ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ। ਸਾਡਾ ਕੁਐਸਚਨ ਹੈ, ਧੁਨੀ ਕਿਸ ਨੂੰ ਕਿਹਾ ਜਾਂਦਾ ਹੈ? ਖੰਡੀ ਅਤੇ ਅਖੰਡੀ ਧੁਨੀਆਂ ਬਾਰੇ ਜਾਣਕਾਰੀ ਦਿਓ। ਸਾਡੇ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਆ, ਕਿਸੇ ਨੇ ਨਹੀਂ ਛੱਡਣਾ। ਜਿੰਨੇ ਵੀ ਤੁਹਾਡੇ ਸਟੂਡੈਂਟ ਨੇ BA second year ਦੇ ਵਿੱਚ ਪੰਜਾਬੀ ਦੇ ਵਿੱਚ, ਤੁਸੀਂ ਇਹ ਵਾਲੀ ਚੀਜ਼ ਨੂੰ ਤੁਸੀਂ ਨਹੀਂ ਛੱਡਣਾ ਬਿਲਕੁਲ ਵੀ। ਹੁਣ ਅਸੀਂ ਪੜਾਂਗੇ ਧੁਨੀ ਕਿਸ ਨੂੰ ਕਹਿੰਦੇ, ਉਸ ਖੰਡੀ ਅਤੇ ਅਖੰਡੀ ਧੁਨੀਆਂ ਬਾਰੇ, ਸਵਰਾਂ ਬਾਰੇ, ਵਿਅੰਜਨਾਂ ਬਾਰੇ ਸਾਰੀ ਡਿਟੇਲ ਦੇ ਵਿੱਚ ਅਪਡੇਟ ਦੇਖਾਂਗੇ, ਕਿਉਂਕਿ ਇਹੀ ਤੁਹਾਡੀ ਜਿਹੜੀ ਆ ਇੰਪੋਰਟੈਂਟ ਕੁਐਸਚਨ ਆ ਗ੍ਰਾਮਰ ਦਾ। ਪੰਜਾਬੀ ਦੀਆਂ ਵਿਅੰਜਨ ਧੁਨੀਆਂ, ਵਿਅੰਜਨ ਧੁਨੀਆਂ ਦੇ ਉਚਾਰਨ ਵਾਲੇ ਫੇਫੜਿਆਂ ਵਿੱਚ ਜਦੋਂ ਅਸੀਂ ਵਿਅੰਜਨ ਧੁਨੀਆਂ ਦਾ ਜਦੋਂ ਆਪਾਂ ਕਰਦੇ ਹਾਂ, ਜਿਵੇਂ ਕੱਕਾ, ਖੱਖਾ, ਗੱਗਾ, ਇਹ ਕੀ ਹੈ? ਸਾਹ ਦੀ ਹਵਾ ਨੂੰ ਮੂੰਹ ਪੋਲ ਵਿੱਚੋਂ ਉਚਾਰਨ ਅੰਗਾਂ ਰਾਹੀਂ ਰੋਕ ਪਾਉਂਦੀ ਹੈ। ਥੋੜਾ ਜਿਹਾ ਔਖਾ ਵਰਡਿੰਗ ਦੇ ਵਿੱਚ ਹੈਗੀ ਆ ਪਰਿਭਾਸ਼ਾ, ਲੇਕਿਨ ਤੁਸੀਂ ਆਪਣੇ ਆਪ ਇਹਨੂੰ ਈਜ਼ੀ ਕਰ ਲਿਓ। ਹਵਾ ਨੂੰ ਜਾਂ ਫਿਰ ਬਿਲਕੁਲ ਰੋਕ ਲੈਂਦਾ, ਜਾਂ ਫਿਰ ਰੋਕ ਪਾਈ ਜਾਂਦੀ ਹੈ, ਜਾਂ ਫਿਰ ਹਵਾ ਅੰਗਾਂ ਵਿੱਚ ਰਗੜ ਕੇ ਬਾਹਰ ਨਿਕਲਦੀ ਹੈ। ਅਜਿਹੀ ਸਥਿਤੀ ਵਿੱਚ ਉਚਾਰੀਆਂ ਗਈਆਂ ਧੁਨੀਆਂ ਨੂੰ ਵਿਅੰਜਨ ਧੁਨੀਆਂ ਕਹਿੰਦੇ ਹਨ। ਧੁਨੀ ਕੀ ਹੈ? ਧੁਨੀ ਕੀ ਹੈ? ਧੁਨੀ ਹੈ ਕਿ ਅੰਦਰੋਂ ਨਿਕਲਣ ਵਾਲੀ ਆਵਾਜ਼, ਉਸ ਨੂੰ ਅਸੀਂ ਕਹਿੰਦੇ ਹਾਂ ਧੁਨੀ। ਜਦੋਂ ਉਹ ਨਿਕਲਦੀ ਆ ਤਾਂ ਸ਼ਬਦ ਰਾਹੀਂ ਨਿਕਲਦੀ ਆ। ਦੋ ਅੱਖਰਾਂ ਨੂੰ ਸ਼ਬਦ ਕਿਹਾ ਜਾਂਦਾ, ਸਿੰਗਲ ਅੱਖਰ ਨੂੰ ਅੱਖਰ ਹੈ ਇੱਕ, ਉਹ ਅੱਖਰ ਹੋ ਗਿਆ, ਠੀਕ ਹੈ। ਤਾਂ ਇਹ ਧੁਨੀ ਆ ਗਈ। ਤਾਂ ਉਸ ਤੋਂ ਬਾਅਦ ਕੀ ਲਿਖਿਆ? ਪੁੱਲ, ਜੀਭ, ਦੰਦ, ਤਾਲੂ ਹਵਾ ਦੀ ਰੁਕਾਵਟ ਵਿੱਚ ਆਪਣਾ ਰੋਲ ਅਦਾ ਕਰਦੇ ਹਨ। ਪੰਜਾਬੀ ਭਾਸ਼ਾ ਦੇ ਵਿਅੰਜਨਾਂ ਦਾ ਵਰਗੀਕਰਨ ਦੋ ਆਧਾਰਾਂ ਤੇ ਕੀਤਾ ਜਾਂਦਾ ਹੈ, ਠੀਕ ਹੈ, ਜਿਹੜੇ ਵਿਅੰਜਨ ਨੇ, ਓਕੇ। ਹਰਵੰਸ ਸਿੰਘ ਨੇ ਆਪਣੀ ਪਾਠ ਪੁਸਤਕ ਦੇ ਵਿੱਚ ਭਾਸ਼ਾ ਤੇ ਵਿਆਕਰਨ ਵਿੱਚ ਇਸ ਸੰਬੰਧ ਬਾਰੇ ਲਿਖਿਆ ਹੈ ਤੇ ਇਸ ਨੂੰ 6 ਭਾਗਾਂ 'ਚ ਵੰਡਿਆ। ਹੁਣ ਅਸੀਂ ਜਿਹੜਾ ਕਰਨ ਲੱਗੇ ਹਾਂ ਉਹ ਧੁਨੀ ਬੋਧ, ਅੱਖਰ ਬੋਧ, ਵਰਨ ਬੋਧ ਤੇ ਧੁਨੀਆਂ ਦਾ ਵਰਗੀਕਰਨ। ਉਸ ਤੋਂ ਬਾਅਦ ਸਾਡੇ ਕੋਲ ਆ ਗਿਆ ਖੰਡੀ ਤੇ ਅਖੰਡੀ। ਸਾਡੇ ਸਿਲੇਬਸ ਦੇ ਵਿੱਚ ਕੀ ਆ? ਖੰਡੀ ਤੇ ਅਖੰਡੀ, ਲੇਕਿਨ ਅਸੀਂ ਸਿੱਧਾ ਐਕਸਪਲੇਨ ਨਹੀਂ ਕਰਨਾ ਕਿਉਂਕਿ ਇਹ ਸਾਡਾ 6 ਨੰਬਰ ਦਾ ਪ੍ਰਸ਼ਨ ਆ। ਤਾਂ ਸਭ ਤੋਂ ਪਹਿਲਾਂ ਅਸੀਂ ਧੁਨੀ ਦੀ ਪਰਿਭਾਸ਼ਾ ਲਿਖਤੀ, ਉਸ ਤੋਂ ਬਾਅਦ ਅਸੀਂ ਲਿਖਣਾ ਕਿ ਖੰਡੀ ਤੇ ਅਖੰਡੀ ਧੁਨੀਆਂ ਹੁੰਦੀਆਂ ਕੀ ਨੇ। ਤਾਂ ਹੁਣ ਦੇਖਦੇ ਹਾਂ ਖੰਡੀ ਤੇ ਅਖੰਡੀ ਧੁਨੀਆਂ। ਸਭ ਤੋਂ ਪਹਿਲਾਂ ਆ ਗਿਆ ਵਿਅੰਜਨ ਧੁਨੀਆਂ। ਉਚਾਰਨ ਦੇ ਆਧਾਰ ਤੇ ਹੁੰਦੀਆਂ ਨੇ, ਉਚਾਰਨ ਦੇ ਢੰਗ ਦੇ ਆਧਾਰ ਹੁੰਦੀਆਂ, ਮਤਲਬ ਕਿਹੜੇ ਕਿਹੜੀਆਂ ਹੁੰਦੀਆਂ ਨੇ? ਸੰਘੋਸ਼, ਅਘੋਸ਼, ਮਹਾਪ੍ਰਾਣ ਤੇ ਅਲਪ ਪ੍ਰਾਣ। ਧੁਨੀਆਂ ਦਾ ਵਰਗੀਕਰਨ ਦੋ ਭਾਗਾਂ 'ਚ ਵੰਡਿਆ ਜਾਂਦਾ ਵਾ, ਖੰਡੀ ਤੇ ਅਖੰਡੀ ਧੁਨੀਆਂ। ਖੰਡੀ ਧੁਨੀਆਂ ਜਿਨ੍ਹਾਂ ਨੂੰ ਖੰਡਾਂ ਵਿੱਚ ਵੰਡਿਆ ਜਾ ਸਕਦਾ, ਮਤਲਬ ਕਾਲ, ਕਾ ਆ ਲ, ਕਾਲ, ਇਹ ਹੋ ਗਿਆ ਖੰਡੀ ਧੁਨੀਆਂ। ਜਿਵੇਂ ਕਿ ਸਵਰ, ਊੜਾ ਆੜਾ ਈੜੀ ਸਾਡਾ ਸਵਰ ਆ। ਵਿਅੰਜਨ ਕੀ ਆ? ਸੱਸੇ ਤੋਂ ਲੈ ਕੇ ਡਾੜੇ ਤੱਕ 32 ਜਿਹੜੇ ਸਾਡੇ ਨੇ, 35 ਅੱਖਰਾਂ ਦੇ ਵਿੱਚ ਜਿਹੜੇ 32 ਅੱਖਰ ਨੇ ਉਹ ਕੀ ਨੇ? ਉਹ ਸਵਰ ਨੇ। ਸੱਸੇ ਪੈਰ ਬਿੰਦੀ ਤੋਂ ਲੱਲੇ ਪੈਰ ਬਿੰਦੀ ਤੱਕ 38 ਕੀ ਆ ਟੋਟਲ? 38 ਜਿਹੜੇ ਹੈਗੇ ਨੇ। ਹੁਣ ਪਹਿਲਾਂ 35 ਅੱਖਰ ਹੀ ਹੁੰਦੇ ਸੀ, ਬਾਅਦ ਵਿੱਚ ਸੱਸੇ ਤੋਂ ਲੱਲੇ ਤੱਕ ਨਵੇਂ ਅੱਖਰ ਐਡ ਕੀਤੇ ਗਿਆ, ਹੁਣ ਹੋ ਗਏ 38, ਜਿਹੜੀ ਕਿ ਆਧੁਨਿਕ ਵਰਣਮਾਲਾ ਦੇ ਵਿੱਚ ਹੈ। ਯਾਨੀ ਕਿ ਵਿਅੰਜਨਾਂ ਦੀ ਗਿਣਤੀ 32 ਆ ਜੇਕਰ ਅਸੀਂ 35 ਅੱਖਰਾਂ 'ਚੋਂ ਗੱਲ ਕਰੀਏ। ਜੇ ਅਸੀਂ 38 ਅੱਖਰਾਂ 'ਚੋਂ ਗੱਲ ਕਰੀਏ ਤਾਂ ਸੱਸੇ ਪੈਰ ਬਿੰਦੀ ਤੋਂ ਲੈ ਕੇ ਲੱਲੇ ਪੈਰ ਬਿੰਦੀ ਨਵੇਂ ਅੱਖਰਾਂ ਨੂੰ ਐਡ ਕੀਤਾ ਗਿਆ। ਅਸੀਂ ਖੰਡੀ ਅਤੇ ਖੰਡੀ ਤੋਂ, ਜਿਨ੍ਹਾਂ ਨੇ ਪਲੇਲਿਸਟ, ਸੌਰੀ, ਜਿਨ੍ਹਾਂ ਨੇ ਪਲੇਲਿਸਟ ਨੂੰ ਨਹੀਂ ਫੋਲੋ ਕੀਤਾ, ਪਲੇਲਿਸਟ ਡਿਸਕ੍ਰਿਪਸ਼ਨ 'ਚ ਆ, ਫੋਲੋ ਕਰੋ। ਲੈਸਨ ਵੀ ਨੇ, ਇੰਪੋਰਟੈਂਟ ਕੁਐਸਚਨ ਵੀ ਨੇ, ਪੇਪਰ ਪੈਟਰਨ ਵੀ ਆ, ਕੁਐਸਚਨ ਪੇਪਰ ਵੀ ਆ, ਨਾਲ ਨਾਲ ਗ੍ਰਾਮਰ ਪੋਰਸ਼ਨ ਵੀ ਕਰਵਾ ਰਹੇ ਆ। ਜਿਨ੍ਹਾਂ ਨੇ ਇਹ ਜਿਹੜੀ ਆ ਮੇਰੇ ਤੋਂ PDF file ਲੈਣੀ ਆ, ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦਾ, ਕਿਉਂਕਿ ਇੱਕ ਪੇਡ ਜਿਹੜੀ ਹੈਗੀ ਆ, ਇਹਦਾ ਪ੍ਰਾਈਸ ਬਹੁਤ ਘੱਟ ਆ, ਲੇਕਿਨ ਇਹ ਪੇਡ ਹੈ। ਜਿਨ੍ਹਾਂ ਨੇ ਵੀ ਲੈਣੀ ਆ, ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਲਿਓ, ਪਰ ਇਹ ਤੁਹਾਡੇ ਕੰਮ ਆਏਗੀ 100%, ਤੁਹਾਡੇ ਨੰਬਰ ਵੀ ਪੱਕੇ ਕਰਵਾ ਕੇ ਜਾ, ਕਿਉਂਕਿ ਬਹੁਤ ਵਧੀਆ ਤਰੀਕੇ ਨਾਲ ਰੈਡੀ ਕੀਤੀ ਗਈ ਹੈ। ਤੇ ਪਿਛਲੇ ਕੁਐਸਚਨ, ਜਿਹੜੇ ਕੁਐਸਚਨ ਪੇਪਰ ਨੇ, ਉਹ ਵੀ ਤੁਹਾਨੂੰ ਪ੍ਰੋਵਾਈਡ ਕਰ ਦਿੱਤੇ ਜਾਣਗੇ ਨਾਲ ਇਹਦੇ, ਤੇ ਨਾਲ ਨਾਲ ਜਿਹੜੇ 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 ਥੀਮ ਹੈਗੇ ਨੇ, ਉਹ ਵੀ ਇੰਪੋਰਟੈਂਟ ਕੁਐਸਚਨ ਤੁਹਾਨੂੰ ਦਿੱਤੇ ਜਾਣਗੇ PDF file ਦੇ ਵਿੱਚ। ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਲਿਓ, ਇੰਸਟਾਗ੍ਰਾਮ ਦੀ ਆਈਡੀ ਤੁਹਾਨੂੰ ਸ਼ੋਅ ਹੋ ਰਹੀ ਹੈ, GS Study Tips 01 Instagram ਦੀ ਆਈਡੀ ਆ, ਠੀਕ ਹੈ। ਜਿਨ੍ਹਾਂ ਨੇ ਲੈਣੇ ਆ, ਮੈਨੂੰ ਮੈਸੇਜ ਜ਼ਰੂਰ ਕਰਿਓ। ਤਾਂ ਹੁਣ ਅਸੀਂ ਪੜ੍ਹਦੇ ਹਾਂ ਅੱਗੇ ਵਿਅੰਜਨ ਉਚਾਰਨ ਸਥਾਨ ਤੇ ਉਚਾਰਨ, ਉਚਾਰਨ ਸਥਾਨ ਤੇ ਉਚਾਰਨ ਢੰਗ। ਅਸੀਂ ਵਿਅੰਜਨਾਂ ਬਾਰੇ ਪੜ੍ਹ ਰਹੇ ਹਾਂ, ਠੀਕ ਹੈ, ਕਿਉਂਕਿ ਸਾਡਾ ਸੈਕੰਡ ਕੁਐਸਚਨ ਕੀ ਆ? ਵਿਅੰਜਨਾਂ ਬਾਰੇ ਆ। ਇਹਦੇ 'ਚ ਸਾਡੀ ਪੰਜਾਬੀ ਗ੍ਰਾਮਰ ਸਾਰੀ ਕੰਪਲੀਟ ਹੋ ਜਾਣੀ ਹੈ, ਤੁਹਾਨੂੰ ਹੋਰ ਪੜ੍ਹਨ ਦੀ ਲੋੜ ਨਹੀਂ ਪੈਣੀ। ਪਹਿਲੇ ਕੁਐਸਚਨ ਦੇ ਅਨੁਸਾਰ ਅਸੀਂ ਵਿਅੰਜਨ ਦੇ ਵਿੱਚ ਜਿਹੜਾ ਧੁਨੀ ਪੜ੍ਹਿਆ, ਧੁਨੀ ਦੀ ਪਰਿਭਾਸ਼ਾ ਪੜ੍ਹੀ, ਧੁਨੀਆਂ ਨੂੰ ਕਿਹੜੇ ਭਾਗਾਂ 'ਚ ਵੰਡਿਆ ਜਾਂਦਾ, ਖੰਡੀ ਤੇ ਅਖੰਡੀ ਧੁਨੀਆਂ ਕਿਹੜੀਆਂ ਨੇ। ਹੁਣ ਅਸੀਂ ਖੰਡੀਆਂ ਬਾਰੇ ਤਾਂ ਪੜ੍ਹ ਚੁੱਕੇ ਹਾਂ, ਅਖੰਡੀਆਂ ਬਾਰੇ ਬਾਅਦ 'ਚ ਪੜਾਂਗੇ ਨਾ, ਪਹਿਲਾਂ ਅਸੀਂ ਖੰਡੀ ਬਾਰੇ ਕੰਪਲੀਟ ਕਰੀਏ। ਹੁਣ ਇਹਦੇ ਅੱਗੇ ਕਿੰਨੇ ਨੇ ਵਿਅੰਜਨ? ਉਚਾਰਨ ਦੇ ਸਥਾਨ ਤੇ ਤੇ ਉਚਾਰਨ ਢੰਗ ਦੇ ਅਨੁਸਾਰ ਤੇ। ਹੁਣ ਅਸੀਂ ਮੁੱਖ ਵਰਗ, ਇਹ ਊੜਾ ਆੜਾ ਲਿਖਣਾ ਬਹੁਤ ਜ਼ਰੂਰੀ ਆ ਪੇਪਰ ਦੇ ਵਿੱਚ, ਕਿਉਂਕਿ ਇਹ ਤੋਂ ਸਾਨੂੰ ਐਕਸਪਲੇਨ ਸਾਡਾ ਹੋ ਰਿਹਾ ਵਾ, ਠੀਕ ਹੈ। ਕੀ ਆ ਗਿਆ? ਊੜਾ ਆੜਾ ਈੜੀ ਸੱਸਾ ਹਾ, ਇਹ ਇੱਕ ਮੁੱਖ ਵਰਗ ਆ। ਫਿਰ ਕਵਰਗ, ਚਵਰਗ, ਟਵਰਗ, ਤਵਰਗ, ਪਵਰਗ, ਅੰਤਿਮ ਵਰਗ ਤੇ ਨਵੀਨ ਵਰਗ। ਹੁਣ ਇਹ ਨਵੇਂ ਅੱਖਰ ਐਡ ਕੀਤੇ ਗਏ ਨੇ, ਜਿਨ ਨਵੇਂ ਅੱਖਰ ਨੇ 6, ਠੀਕ ਹੈ। ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਤੇ ਲੱਲੇ ਪੈਰ ਬਿੰਦੀ। ਕੰਠੀ ਧੁਨੀਆਂ, ਤਾਲਵੀ ਧੁਨੀਆਂ। ਹੁਣ ਕੰਠੀ ਕਿਹੜੀਆਂ ਨੇ? ਕੱਕਾ, ਖੱਖਾ, ਗੱਗਾ, ਘੱਗਾ, ਨਈਆਂ। ਥੋੜੀ ਲੱਗਦਾ ਨਾ ਉੱਪਰ ਤਾਲੂਏ ਤੇ ਲੱਗਦਾ ਨਾ, ਉਹ ਕੀ ਹੋ ਗਿਆ? ਕੰਠੀ। ਤਾਲੂ ਕਿਹੜੇ? ਚੱਚਾ, ਚੱਚਾ ਤਾਲਵੀ ਨਾਲ ਲੱਗਦਾ। ਮੂਰਵਰਤੀ ਕਿਹੜੇ ਨੇ? ਸੌਰੀ, ਮੂਰ ਧੁਨੀ ਜਾਂ ਉਲਟ ਜੀਭੀ, ਟੈਂਕਾ, ਠੱਠਾ, ਡੱਡਾ, ਸਾਡੀ ਜੀਭ ਉੱਪਰ ਲੱਗਦੀ ਆ, ਇਹ ਨਹੀਂ ਉਲਟ ਜੀਭੀ, ਸਾਡੀ ਜੀਭ ਘੁੰਮ ਰਹੀ ਆ। ਦੰਤੀ ਨੇ ਤੱਤਾ, ਥੱਥਾ, ਦੱਦਾ, ਧੱਦਾ, ਇਹ ਦੰਤੀ ਤੇ ਦੰਤੀ ਦੰਤ ਧੁਨੀਆਂ ਨੇ। ਉਸ ਤੋਂ ਬਾਅਦ ਹੋਠੀ ਨੇ ਪੱਪਾ, ਫੱਫਾ, ਸਾਡੇ ਬੁੱਲ ਆਪਸ ਵਿੱਚ ਮੈਚ ਕਰ ਰਹੇ ਨੇ, ਪੱਪਾ, ਫੱਫਾ, ਬੱਬਾ, ਇਹ ਆ ਗਿਆ। ਇਹ ਲਿਖਣਾ ਬਹੁਤ ਜ਼ਰੂਰੀ ਹੈ, ਇਹਨੂੰ ਨੋਟ ਆਊਟ ਕਰ ਲਓ। ਬਾਕੀ PDF file ਤਕਰੀਬਨ ਜਿਹੜੀ ਆ 50 ਰੁਪੀਸ ਤੱਕ ਦੀ ਆ, ਤੇ ਜ਼ਰੂਰ ਲਿਓ। ਮੈਂ ਤਾਂ ਇਹੀ ਕਹੂੰਗਾ ਕਿ ਕਿਉਂਕਿ ਬਹੁਤ ਜ਼ਿਆਦਾ ਇੰਪੋਰਟੈਂਟ ਜਿਹੜੇ ਕੁਐਸਚਨ ਹੈਗੇ ਨੇ ਤੁਹਾਡੇ ਲਈ, ਤੇ ਡਿਸਕ੍ਰਿਪਸ਼ਨ 'ਚ ਤੁਹਾਨੂੰ ਲਿੰਕ ਮਿਲ ਜਾਏਗਾ। ਬਾਕੀ ਤੁਹਾਨੂੰ ਇੰਸਟਾਗ੍ਰਾਮ ਵੀ ਸ਼ੋਅ ਹੋ ਰਿਹਾ ਵਾ, ਉਹ ਤੇ ਮੈਨੂੰ ਮੈਸੇਜ ਕਰ ਲਿਓ, ਠੀਕ ਹੈ। ਤੇ ਹੁਣ ਅਸੀਂ ਵਧਦੇ ਹਾਂ ਅੱਗੇ। ਯਈਆ ਤੇ ਵਾਵਾ, ਇਹ ਹੈ ਨੇ ਅਰਧ ਸਵਰ। ਯਈਆ ਤੇ ਵਾਵਾ ਅਰਧ ਸਵਰ ਨੇ। ਇਹਦੇ 'ਚ ਤੁਹਾਡੇ ਸ਼ਾਰਟ ਕੁਐਸਚਨ ਤਾਂ ਰੈਡੀ ਹੋ ਹੀ ਰਹੇ ਨੇ, ਲੌਂਗ ਕੁਐਸਚਨ ਵੀ ਰੈਡੀ ਹੋ ਰਹੇ ਨੇ, ਠੀਕ ਹੈ। ਰਾਰਾ, ਡਾੜਾ ਲਟਕਵਾਂ, ਲੱਲਾ ਲੱਲੇ ਪੈਰ ਬਿੰਦੀ, ਠੀਕ ਹੈ, ਪਾਸੇਦਾਰ ਧੁਨੀਆਂ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ ਕੰਠੀ ਧੁਨੀਆਂ, ਸੱਸੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਯਈਆ ਤਾਲਵੀ, ਇਹ ਸਾਰੇ ਡਿਵਾਈਡ ਕੀਤੇ ਨੇ। ਉਸ ਤੋਂ ਅੱਗੇ ਉਚਾਰਨ ਦੇ ਆਧਾਰ ਤੇ ਅੱਗੇ ਦੋ ਪ੍ਰਕਾਰ ਦੇ ਨੇ, ਡੱਕਵੇਂ ਤੇ ਅਡੱਕਵੇਂ। ਕਈ ਵਾਰ ਕੀ ਪੁੱਛਿਆ ਜਾਂਦਾ ਪੇਪਰ ਦੇ ਵਿੱਚ? ਧੁਨੀ ਤੋਂ ਕੀ ਭਾਵ ਹੈ, ਡੱਕਵੇਂ ਤੇ ਅਡੱਕਵੇਂ ਸਵਰਾਂ ਬਾਰੇ, ਵਿਅੰਜਨਾਂ ਬਾਰੇ ਲਿਖੋ।
ਫਿਰ ਕੀ ਕਰੋਗੇ ਤੁਸੀਂ? ਇਹ ਤਾਂ ਵਿੱਚੋਂ ਕੁਐਸਚਨ ਪੁੱਛਿਆ ਗਿਆ। ਜੇ ਤੁਸੀਂ ਸਟਾਰਟਿੰਗ ਤੋਂ ਹੀ ਧਿਆਨ ਨਾਲ ਦੇਖਿਆ ਹੋਣਾ ਕੁਐਸਚਨ, ਤਾਂ ਤੁਹਾਨੂੰ ਸਾਰਾ ਕੁਝ ਕਵਰ ਹੋ ਜਾਏਗਾ, ਚਾਹੇ ਤੁਸੀਂ ਮੁੰਡੇ ਹੋ ਚਾਹੇ ਕੁੜੀਆਂ। ਇਹ ਕੁਐਸਚਨ ਬਹੁਤ ਇੰਪੋਰਟੈਂਟ ਨੇ, ਪੜ੍ਹਨੇ ਜ਼ਰੂਰੀ ਨੇ ਤੇ ਜਿਨ੍ਹਾਂ ਨੇ ਪਾਸ ਹੋਣਾ ਉਹਨਾਂ ਲਈ ਬਹੁਤ ਜ਼ਰੂਰੀ ਆ। ਜੇ ਤੁਸੀਂ ਪ੍ਰਸ਼ਨ ਵੀ ਨਹੀਂ ਪੜ੍ਹੋਗੇ, ਤੁਹਾਡੇ 5 ਨੰਬਰ ਘਟਣਗੇ, ਲੇਕਿਨ ਇਹ 6 ਤੇ 4 10 ਨੰਬਰ ਦਾ ਪੇਪਰ ਤੁਹਾਨੂੰ ਮੈਂ ਇੱਥੇ ਕਰਵਾ ਰਿਹਾ ਵਾ। 10 ਨੰਬਰ ਤੁਹਾਡੇ ਪੱਕੇ ਹੋ ਰਹੇ ਨੇ, ਠੀਕ ਹੈ। ਡਕਵੇਂ ਵਿਅੰਜਨ ਮੂੰਹ ਵਿੱਚੋਂ ਹਵਾ ਇੱਕਦਮ ਰੁੱਕ ਕੇ ਬਾਹਰ ਧੱਕੇ ਨਾਲ ਨਿਕਲਦੇ। ਸੰਘੋਸ਼, ਅਘੋਸ਼, ਮਹਾਪ੍ਰਾਣ, ਅਲਪ ਪ੍ਰਾਣ, ਇਹ ਜਿਹੜੇ ਨੇ ਇਹਨਾਂ ਦੀਆਂ ਕਿਸਮਾਂ ਨੇ। ਔਰ ਇੱਥੇ ਪਰਿਭਾਸ਼ਾ ਆਈ ਹੈ, ਹਵਾ ਮੂੰਹ ਵਿੱਚੋਂ ਇੱਕਦਮ ਰੁੱਕ ਕੇ ਧੱਕੇ ਨਾਲ ਬਾਹਰ ਆਵੇ, ਉਸ ਨੂੰ ਕਹਿੰਦੇ ਨੇ ਡੱਕਵੇਂ। ਹੁਣ ਅਸੀਂ ਪੜਾਂਗੇ ਅੱਗੇ ਸੰਘੋਸ਼ ਡੱਕਵੇਂ ਵਿਅੰਜਨ, ਜਿਹਨੂੰ ਨਾਦੀ ਕਹਿੰਦੇ ਆ। ਉਚਾਰਨ ਸਮੇਂ ਸੁਰ ਤੰਤਰੀਆਂ ਇੱਕ ਦੂਜੇ ਤੋਂ ਨੇੜੇ ਨੇੜੋਂ ਲੰਘਦੀਆਂ ਨੇ, ਉਹਨਾਂ ਵਿੱਚ ਕੰਬਵੀਂ ਪੈਦਾ ਹੁੰਦੀ ਹੈ। ਕਵਰਗ ਤੋਂ ਲੈ ਕੇ ਪਵਰਗ ਤੱਕ, ਮਤਲਬ ਕੱਕੇ ਤੋਂ ਲੈ ਕੇ ਪੱਪੇ ਤੱਕ, ਹਰੇਕ ਤੀਜਾ ਅੱਖਰ ਭਾਵ ਗੱਗਾ, ਜੱਜਾ, ਠੱਠਾ, ਦੱਦਾ, ਬੱਬਾ, ਇਹ ਪੰਜ ਸੰਘੋਸ਼ ਨੇ। ਜੇ ਸ਼ਾਰਟ ਪੁੱਛਿਆ ਜਾਂਦਾ ਕਿ ਪੰਜ ਸੰਘੋਸ਼ਾਂ ਦੇ ਨਾਮ ਲਿਖੋ ਤਾਂ ਕੀ ਆਏਗਾ? ਗੱਗਾ, ਜੱਜਾ, ਠੱਠਾ, ਦੱਦਾ ਤੇ ਬੱਬਾ। ਇਹ ਕੱਕਾ ਕਵਰਗ ਤੋਂ ਲੈ ਕੇ ਪੱਪਾ ਪਵਰਗ ਤੱਕ, ਮਤਲਬ ਜਿਹੜੇ ਕੱਕਾ, ਖੱਖਾ, ਗੱਗਾ ਤੋਂ ਲੈ ਕੇ ਪੱਪੇ ਵਾਲੀ ਲਾਈਨ ਦੇ ਵਿੱਚ ਪੰਜ ਆਉਂਦੇ ਨੇ, ਹਰ ਇੱਕ ਦੇ ਵਿੱਚ ਜਿਹੜਾ ਤੀਜਾ ਅੱਖਰ ਆ ਉਹ ਸੰਘੋਸ਼ ਆ, ਠੀਕ ਹੈ। ਅੱਗੇ ਆ ਗਿਆ ਅਘੋਸ਼ ਡੱਕਵੇਂ ਵਿਅੰਜਨ। ਉਚਾਰਨ ਸਮੇਂ ਸੁਤੰਤਰਤਾਵਾਂ ਵਿੱਚੋਂ ਹਵਾ ਬਿਨਾਂ ਕਿਸੇ ਰੁਕਾਵਟ ਬਾਹਰ ਆਉਂਦੀ ਹੈ, ਕੰਬਣੀ ਪੈਦਾ ਹੁੰਦੀ ਹੈ। ਕੱਕਾ ਕਵਰਗ ਤੋਂ ਲੈ ਕੇ ਪੱਪਾ ਪਵਰਗ ਤੱਕ ਪਹਿਲੇ ਦੋ ਅੱਖਰ, ਉਹਨੂੰ ਅਘੋਸ਼ ਕਹਿੰਦੇ ਆ। ਅਘੋਸ਼ ਦੀ ਗਿਣਤੀ ਕਿੰਨੀ ਆ? 10। ਕੱਕਾ, ਖੱਖਾ, ਚੱਚਾ, ਛੱਛਾ, ਟੈਂਕਾ, ਠੱਠਾ, ਤੱਤਾ, ਥੱਥਾ, ਪੱਪਾ, ਫੱਫਾ, ਇਹ 10 ਅਘੋਸ਼ ਡੱਕਵੇਂ ਨੇ। ਮਹਾਪ੍ਰਾਣ, ਇਹਨਾਂ ਦੇ ਉਚਾਰਨ ਸਮੇਂ ਹਵਾ ਅਧਿਕ ਫਰਾਟੇ ਵਾਂਗ ਬਾਹਰ ਆਉਂਦੀ ਹੈ। ਕੱਕਾ ਕਵਰਗ ਤੋਂ ਲੈ ਕੇ ਪੱਪਾ ਪਵਰਗ ਤੱਕ ਹਰੇਕ ਦੇ ਵਿੱਚ ਦੂਸਰਾ ਅੱਖਰ ਆ। ਖੱਖਾ, ਖੱਖਾ, ਠੱਠਾ, ਛੱਛਾ, ਥੱਥਾ, ਫੱਫਾ, ਪੰਜ ਮਹਾਪ੍ਰਾਣ ਡੱਕਵੇਂ ਵਿਅੰਜਨ ਨੇ, ਠੀਕ ਹੈ। ਅਲਪ ਪ੍ਰਾਣ ਡੱਕਵੇਂ ਵਿਅੰਜਨ, ਉਚਾਰਨ ਸਮੇਂ ਹਵਾ ਘੱਟ ਬਾਹਰ ਆਉਂਦੀ ਹੈ। ਹਰੇਕ ਵਰਗ ਦੇ ਵਿੱਚ ਤੀਜਾ ਅੱਖਰ ਕੱਕਾ, ਖੱਖਾ, ਜੱਜਾ, ਤੱਤਾ, ਸੌਰੀ, ਤੱਤਾ, ਦੱਦਾ, ਪੱਪਾ, ਬੱਬਾ, ਡੱਡਾ, ਜੱਜਾ, ਛੱਛਾ, 10 ਅਲਪ ਪ੍ਰਾਣ ਨੇ, ਜਿਹਨੂੰ ਅਸੀਂ ਅਲਪ ਪ੍ਰਾਣ ਡੱਕਵੇਂ ਵਿਅੰਜਨ ਕਹਿੰਦੇ ਆ। ਹੁਣ ਆ ਗਿਆ ਉਚਾਰਨ ਢੰਗ ਡੱਕਵੇਂ ਅਡੱਕਵੇਂ। ਡੱਕਵੇਂ ਵਿਅੰਜਨ ਇੱਕਦਮ ਬਾਹਰ ਆਉਂਦੀ ਆ, ਅਸੀਂ ਅੱਗੇ ਪੜ੍ਹ ਚੁੱਕੇ ਹਾਂ। ਹੁਣ ਅਡੱਕਵੇਂ ਵਿਅੰਜਨ ਆ ਗਏ। ਪਹਿਲਾਂ ਅਸੀਂ ਡੱਕਵੇਂ ਪੜ੍ਹਿਆ, ਅਡੱਕਵੇਂ। ਅਡੱਕਵੇਂ ਦੇ ਵਿੱਚ ਸਾਡੇ ਕੋਲੇ ਕੀ ਅੱਗੇ ਕਿਸਮਾਂ ਨੇ?
ਉਹ ਅਸੀਂ ਪੜ੍ਹਦੇ ਹਾਂ। ਸਾਨੂੰ ਕਿਸਮਾਂ ਪੜ੍ਹਨ ਦੀ ਲੋੜ ਨਹੀਂ, ਤੁਹਾਡੇ ਸਿਲੇਬਸ ਕਿਸਮਾਂ ਹੈ ਨਹੀਂ, ਤੁਸੀਂ ਛੱਡੋ ਇਹਨੂੰ। ਹੁਣ ਅਸੀਂ ਪੜਾਂਗੇ ਜਿਹੜੇ ਆ ਇਹਦੇ ਵਿੱਚੋਂ ਇੰਪੋਰਟੈਂਟ ਕੁਐਸਚਨ। ਇਹਦੇ ਵਿੱਚ ਸਿਰਫ ਤੁਸੀਂ ਨਾਸਕੀ, ਠੀਕ ਹੈ, ਕੰਬਾਕ, ਅੱਗੇ ਹੋਰ ਪੜ੍ਹ ਲਓ, ਠੀਕ ਆ। ਅੜਕਵੇਂ ਦੇ ਵਿੱਚ ਤੁਸੀਂ ਸਿਰਫ ਇਹਦੀ ਪਰਿਭਾਸ਼ਾ ਪੜ੍ਹਿਓ, ਜਿਹੜੀ ਕਿ ਮੈਂ ਤੁਹਾਨੂੰ ਪਹਿਲਾਂ ਕਰਵਾ ਚੁੱਕਿਆ, ਬਾਕੀ ਤੁਹਾਡੇ ਸਿਲੇਬਸ 'ਚ ਨਹੀਂ ਹੈਗਾ। ਲਗਭਗ ਮੈਂ ਤੁਹਾਨੂੰ ਸਾਰਾ ਕਰਵਾ ਦਿੱਤਾ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਜਿਨ੍ਹਾਂ ਨੇ PDF file ਲੈਣੀ ਆ, ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਿਓ, ਕਮੈਂਟ ਕਰਿਓ ਤੇ ਮਿਲਦੇ ਆ ਨਵੀਂ ਵੀਡੀਓ 'ਚ। ਧੰਨਵਾਦ। ਤੁਹਾਡਾ ਨਾਲ ਪੰਜਾਬੀ ਗ੍ਰਾਮਰ ਤਕਰੀਬਨ 50% ਹੋ ਗਈ, then 50% ਜਿਹੜੇ ਕੁਐਸਚਨ ਰਹਿੰਦੇ ਨੇ, ਤੁਹਾਡੇ ਲਈ ਜਲਦ ਤੋਂ ਜਲਦ ਵੀਡੀਓ ਲੈ ਕੇ ਆ ਰਿਹਾ ਵਾ। ਧੰਨਵਾਦ, ਵੀਡੀਓ ਨੂੰ ਸ਼ੇਅਰ ਕਰਿਓ।